ਦੁੱਖ ਹੋਣ ਡਿਆ ਹੈ, ਵਾਪਸ ਨਹੀਂ ਜਾਣਾ ਚਾਹੁੰਦੀ ਮੈਂ, ਇੱਥੇ ਰਹਿਣਾ ਮੈਂ ਆਪਣੇ ਸਸੁਰਾਲ ਹੀ।
ਪਾਕਿਸਤਾਨ ਦੀ ਕੁੜੀ ਨੇ ਭਾਰਤ ਦੇ ਨੌਜਵਾਨ ਦੇ ਨਾਲ ਕਰਵਾਇਆ ਸੀ ਵਿਆਹ ਅਤੇ ਵਿਆਹ ਨੂੰ ਅਜੇ 9 ਮਹੀਨੇ ਹੋਏ ਸਨ ਅਤੇ ਹੁਣ ਜਿਸ ਤਰੀਕੇ ਦੀ ਦੇਸ਼ ਦੇ ਮਾਹੌਲ ਤਣਾਅਪੂਰਨ ਚੱਲ ਰਹੇ ਨੇ, ਉਸ ਦੇ ਚੱਲਦੇ ਹੀ ਭਾਰਤ ਸਰਕਾਰ ਨੇ ਹੁਕਮ ਜਾਰੀ ਕੀਤੇ ਹਨ ਕਿ ਜੋ ਪਾਕਿਸਤਾਨ ਨਾਗਰਿਕ ਹਨ, ਉਹ ਆਪਣੇ ਵੀਜ਼ੇ ਤੇ ਰਹਿ ਰਹੇ ਸਨ ਅਤੇ ਉਹਨਾਂ ਨੂੰ 48 ਘੰਟਿਆਂ ਦੇ ਵਿੱਚ ਆਪਣੇ ਵਤਨ ਪਰਤਣਾ ਪਵੇਗਾ। ਜੇ ਗੱਲਬਾਤ ਕਰੀਏ ਤਾਂ ਮਾਰੀਆ, ਜੋ ਕਿ 9 ਮਹੀਨੇ ਵਿਆਹ ਹੋਣ ਤੋਂ ਬਾਅਦ ਹੁਣ ਗਰਭਪਾਤ ਹੋ ਚੁੱਕੀ ਆ ਅਤੇ ਉਹ ਆਪਣੇ ਵਤਨ ਪਰਤਣਾ ਨਹੀਂ ਚਾਹੁੰਦੀ। ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਠਿਆਲਾ ਦਾ ਰਹਿਣ ਵਾਲਾ ਸੋਨੂ, ਜਿਸ ਦਾ ਵਿਆਹ ਮਾਰੀਆ ਬੀਬੀ ਪਾਕਿਸਤਾਨ ਦੀ ਰਹਿਣ ਵਾਲੀ ਦੇ ਨਾਲ ਹੋਇਆ ਸੀ ਅਤੇ ਹਾਲੇ ਇਹ 9 ਮਹੀਨੇ ਹੀ ਵਿਆਹ ਨੂੰ ਹੋਏ ਸਨ ਤਾਂ ਮਾਰੀਆ ਗਰਭਵਤ ਹੈ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਮਗਰੋਂ ਪੁਲਿਸ ਅਜੇ ਕਹਿ ਰਹੀ ਹੈ ਕਿ ਮਾਰੀਆ ਨੂੰ ਵਾਪਸ ਆਪਣੇ ਵਤਨ ਪਰਤਣਾ ਪਵੇਗਾ। ਪਰ ਇਹ ਖਬਰ ਸੁਣ ਕੇ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਅਤੇ ਪੂਰਾ ਪਰਿਵਾਰ ਆਖਦਾ ਹੈ ਕਿ ਅਸੀਂ ਆਪਣੀ ਬਹੂ ਨੂੰ ਵਾਪਸ ਨਹੀਂ ਭੇਜਣਾ ਚਾਹੁੰਦੇ। ਉਧਰ ਮਾਰੀਆ ਵੀ ਕਹਿੰਦੀ ਹੈ ਕਿ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਪਾਕਿਸਤਾਨ ਵਾਪਸ ਨਹੀਂ ਜਾਣਾ ਚਾਹੁੰਦੀ। ਹੋਰ ਕੀ ਕੁਝ ਕਿਹਾ, ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਕੀ ਨਾਮ ਹੈ ਜੀ ਤੁਹਾਡਾ?
ਮਾਰੀਆ।
ਵਧੀਆ, ਇਹ ਪਾਕਿਸਤਾਨ ਕਿੱਥੋਂ ਦੇ ਰਹਿਣ ਵਾਲੇ ਹੋ? ਕਦੋਂ ਮੈਰਿਜ ਹੋਈ? ਕਿੰਨਾ ਚਿਰ ਹੋਇਆ ਇੱਧਰ ਆਏ ਨੂੰ?
ਪਾਕਿਸਤਾਨ ਗੁਜਰਾਂਵਾਲਾ, ਪਿੰਡ ਬੈਂਕਾ ਚੀਮਾ। ਸ਼ਾਦੀ ਨੂੰ 9 ਮਹੀਨੇ ਹੋ ਗਏ ਨੇ। 2024 8 ਜੁਲਾਈ ਨੂੰ ਸ਼ਾਦੀ ਹੋਈ ਸੀ, 4 ਜੁਲਾਈ ਨੂੰ ਮੈਂ ਇੱਧਰ ਆਈ ਸੀ।
ਹੁਣ ਕੀ ਦਿੱਕਤ ਆਈ?
ਵਾਪਸ ਭੇਜਣ ਡਏ ਨੇ ਪਾਕਿਸਤਾਨ ਵਾਪਸ।
ਤੁਹਾਡੇ ਕੋਲ ਵੀਜ਼ਾ ਕਿੰਨੀ ਦੇਰ ਦਾ ਸੀ?
45 ਦਿਨ ਦਾ।
ਤੇ ਤੁਸੀਂ ਫਿਰ ਵੀਜ਼ਾ ਅਪਲਾਈ ਕੀਤਾ?
ਅਪਲਾਈ ਕੀਤਾ ਹੈ।
ਮਿਲਿਆ ਨਹੀਂ?
ਨਹੀਂ, ਹਾਲੇ ਨਹੀਂ ਮਿਲਿਆ।
ਅੱਜ ਜਦੋਂ ਇਹ ਖਬਰ ਸੁਣਨ ਨੂੰ ਮਿਲੀ, ਕੀ ਬੀਤੀ ਦਿਲ ਤੇ?
ਹਾਂਜੀ। ਦੁੱਖ ਹੋਣ ਡਿਆ ਹੈ, ਵਾਪਸ ਨਹੀਂ ਜਾਣਾ ਚਾਹੁੰਦੀ ਮੈਂ, ਇੱਥੇ ਰਹਿਣਾ ਮੈਂ ਆਪਣੇ ਸਸੁਰਾਲ ਹੀ।
ਪਤਾ ਲੱਗਾ ਤੁਸੀਂ ਗਰਭਵਤੀ ਵੀ ਹੋ?
ਹਾਂਜੀ।
ਜੇ ਤੁਸੀਂ ਵਾਪਸ ਚਲੇ ਜਾਂਦੇ ਤਾਂ ਕਿੰਨਾ ਕੁ ਔਖਾ ਹੋ ਜਾਏਗਾ ਇੱਧਰ ਆਉਣਾ?
ਬਹੁਤ ਮੁਸ਼ਕਲ।
ਕੀ ਕਹਿਣਾ ਚਾਹੋਗੇ?
ਮੈਂ ਇਹ ਰਿਕੁਐਸਟ ਕਰਨੀ ਹੈ ਕਿ ਮੈਨੂੰ ਇੱਥੇ ਰਹਿਣ ਦਿੱਤਾ ਜਾਵੇ।
ਕਿੰਨੀ ਦੇਰ ਹੋ ਗਈ ਵੀਜ਼ਾ ਅਪਲਾਈ ਕੀਤੀ ਨੂੰ?
8 ਮਹੀਨੇ ਹੋ ਗਏ ਨੇ।
ਵੀਜ਼ਾ ਮਿਲਿਆ ਨਹੀਂ?
ਨਹੀਂ।
ਤੁਸੀਂ ਓਵਰਸਟੇ ਤੇ ਹੋ?
ਹਾਂਜੀ।
ਬਿਨਾਂ ਵੀਜ਼ੇ ਤੋਂ ਰਹਿ ਰਹੇ ਹੋ?
ਹਾਂਜੀ।
ਤੇ ਹੁਣ ਅੱਜ ਜਦੋਂ ਪੁਲਿਸ ਵਾਲੇ ਆਏ ਤਾਂ ਕੀ ਕਹਿ ਕੇ ਗਏ?
ਕਹਿ ਕੇ ਗਏ ਨੇ ਕਿ ਪਾਕਿਸਤਾਨ ਤੁਸੀਂ ਵਾਪਸ ਜਾਣਾ ਹੈ।
ਕਦੋਂ?
ਇੱਕ ਦਿਨ ਦਾ ਟਾਈਮ ਲਿਆ ਹੈ ਉਹਨਾਂ ਕੋਲ। ਉਹ ਤਾਂ ਕਹਿੰਦੇ ਹਨ ਹੁਣ ਹੀ ਜਾਣਾ ਅੱਜ ਹੀ। ਹਾਂਜੀ।
ਤੇ ਜੇ ਨਹੀਂ ਜਾਂਦੇ ਤਾਂ ਫਿਰ?
ਹਾਂਜੀ।
ਹਾਂ, ਉਹ ਫਿਰ ਪੁੱਛ ਲਿਆ।
ਜਮਨਾ।
ਕੀ ਕਹਿਣਾ ਚਾਹੋਗੇ ਵੀ ਅੱਜ ਜਦੋਂ ਹੁਣ ਇੱਕਦਮ ਕਹਿ ਤਾ ਵੀਜ਼ਾ ਹੈ ਨਹੀਂ?
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ।
ਤੇ ਪੁਲਿਸ ਕੀ ਕਹਿ ਗਈ?
ਪੁਲਿਸ ਕਹਿ ਕੇ ਗਏ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਉਹਨਾਂ ਦਾ ਵੀਜ਼ਾ ਨਹੀਂ ਲੱਗਾ।
ਹੂੰ।
ਅਤੇ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਉੱਜੜ ਜਾਏਗਾ, ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਅਤੇ ਇਸ ਕਰਕੇ ਨਹੀਂ।
ਹੂੰ। ਸ਼ਾਰਟਸ ਕਰ ਪਤਨੀ ਦਾ
ਮਾਰੀਆ ਜੀ।
ਤੇ ਕੀ ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਸੀ ਤੇ ਕੀ ਹੋਇਆ?
ਮੇਰੇ 9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੂੰ।
ਯਾਨੀ ਕਿ ਹੋਣਾ ਕੀ, ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ LTV apply ਕਰ ਦਿੱਤਾ ਸੀ।
ਹੂੰ। ਹੂੰ। ਹੂੰ।
ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਿਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ।
ਦੇਤਾ।
ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ।
ਹੂੰ।
ਅਗਰ ਮੈਂ ਗੁਰਦਾਸਪੁਰ SSP ਦਫ਼ਤਰ FRO branch ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਹਜੇ ਕੁਝ ਦੱਸਿਆ ਨਹੀਂ।
ਹੂੰ। ਹੂੰ।
ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ।
ਹੂੰ।
ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਹੱਥ ਕੱਪੜੇ ਵੀ ਇੱਦਾਂ ਹੀ ਮੈਂ ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ।
ਹੂੰ। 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 ਜਾਣਾ ਪੈਣਾ।
ਅਤੇ
ਜੇ ਹੁਣ ਇਹ ਵਾਪਸ ਚਲੇ ਜਾਣਗੇ ਤਾਂ ਫਿਰ ਇੰਡੀਆ ਆ ਸਕਣਗੇ?
ਹਾਂਜੀ।
ਜੇ ਬਾਈ ਚਾਂਸ?
ਨਹੀਂ, ਇਹ ਮੈਨੂੰ ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ, ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ, ਵਾਈਫ ਮੇਰੀ ਪ੍ਰੈਗਨੈਂਟ ਆ 7।